ਜੈ ਪੀਰਾਂ ਦੀ। ਅੱਜ ਅਸੀਂ ਤੁਹਾਡੇ ਨਾਲ ਇੱਕ ਫਕੀਰ ਤੇ ਇੱਕ ਕੀੜੀ ਦੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ। ਸੋ ਇਹ ਸਭ ਜਾਣਨ ਦੇ ਲਈ ਸਾਡੀ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਹਜ਼ਰਤ ਸੁਲੇਮਾਨ ਪੀਰ ਜੀ ਜੋ ਕਿ ਪਸ਼ੂ ਪੰਛੀ, ਜੀਵ ਜੰਤੂ ਸਭ ਦੀ ਭਾਸ਼ਾ ਸਮਝਦੇ ਸੀ, ਤੇ ਹਜ਼ਰਤ ਸੁਲੇਮਾਨ ਪੀਰ ਜੀ ਇੱਕ ਦਿਨ ਇਸੇ ਤਰ੍ਹਾਂ ਆਪਣੇ ਘਰ ਤੋਂ ਬਾਹਰ ਨਿਕਲੇ ਤਾਂ ਕੀ ਦੇਖਦੇ ਹਨ ਕਿ ਇੱਕ ਕੀੜੀ ਜੋ ਕਿ ਰੱਬ ਅੱਗੇ ਅਰਦਾਸ ਕਰਦੀ ਹੈ, ਫਰਿਆਦ ਕਰਦੀ ਹੈ ਕਿ ਮੀਂਹ ਪੈਣਾ ਚਾਹੀਦਾ ਹੈ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ, ਧਰਤੀ ਵੀ ਬਹੁਤ ਹੀ ਜ਼ਿਆਦਾ ਤਪ ਰਹੀ ਹੈ। ਇਸ ਧਰਤੀ 'ਤੇ ਪਸ਼ੂ ਪੰਛੀ, ਜੀਵ ਜੰਤੂਆਂ ਦਾ ਰਹਿਣਾ ਬਹੁਤ ਹੀ ਔਖਾ ਹੋ ਗਿਆ ਹੈ ਕਿ ਉਹ ਕਿਸ ਤਰ੍ਹਾਂ ਇਸ ਧਰਤੀ 'ਤੇ ਰਹਿਣ ਅਤੇ ਕਿਸ ਤਰ੍ਹਾਂ ਆਪਣਾ ਖਾਣਾ ਖਾਣ, ਕਿਉਂਕਿ ਜੋ ਜੀਵ ਜੰਤੂ ਹੁੰਦੇ ਹਨ ਉਹ ਤਾਂ ਸਿਰਫ ਧਰਤੀ 'ਤੇ ਹੀ ਰਹਿ ਸਕਦੇ ਹਨ, ਉਹ ਕਿੱਥੇ ਜਾਣਗੇ? ਸੋ ਉਸ ਸਮੇਂ ਇੱਕ ਕੀੜੀ ਸੱਚੇ ਤਨ ਮਨ ਅਤੇ ਤਨ ਦੇ ਨਾਲ ਫਰਿਆਦ ਕਰਦੀ ਹੈ ਕਿ ਹੁਣ ਮੀਂਹ ਪੈਣਾ ਚਾਹੀਦਾ ਹੈ ਕਿ ਅਸੀਂ ਬਹੁਤ ਜ਼ਿਆਦਾ ਗਰਮੀ ਦੇ ਨਾਲ ਮਰ ਰਹੇ ਹਾਂ, ਜੇ ਇਸ ਤਰ੍ਹਾਂ ਹੀ ਰਿਹਾ ਤਾਂ ਸਭ ਜੀਵ ਜੰਤੂ ਖਤਮ ਹੋ ਜਾਣਗੇ। ਤਾਂ ਉਸ ਦੀ ਫਰਿਆਦ ਸੁਣ ਕੇ ਹਜ਼ਰਤ ਪੀਰ ਜੀ ਵੀ ਫਰਿਆਦ ਕਰਨ ਲੱਗਦੇ ਹਨ ਕਿ ਮੈਂ ਵੀ ਇਸ ਜੀਵ ਜੰਤੂਆਂ ਵਾਸਤੇ ਫਰਿਆਦ ਕਰ ਦਿੰਦਾ ਹਾਂ ਕਿ ਮੀਂਹ ਪੈਣਾ ਚਾਹੀਦਾ ਹੈ ਅਤੇ ਇਹਨਾਂ ਦੀ ਫਰਿਆਦ ਵੀ ਪੂਰੀ ਹੋ ਜਾਵੇਗੀ ਅਤੇ ਮੇਰੀ ਵੀ। ਪਰ ਫਿਰ ਉਸ ਤੋਂ ਬਾਅਦ ਹਜ਼ਰਤ ਪੀਰ ਜੀ ਸੋਚਦੇ ਹਨ ਕਿ ਨਹੀਂ, ਮੈਂ ਇਹ ਫਰਿਆਦ ਨਹੀਂ ਕਰਾਂਗਾ। ਜੇ ਮੈਂ ਇਹ ਫਰਿਆਦ ਕਰ ਦਿੱਤੀ ਤਾਂ ਇਹ ਕੀੜੀ ਸੋਚੇਗੀ ਕਿ ਇਸ ਇਹਨਾਂ ਦੇ ਕਰਕੇ ਮੇਰੀ ਸਾਡੀ ਫਰਿਆਦ ਪੂਰੀ ਨਹੀਂ ਹੋਈ, ਜਿਨ੍ਹਾਂ ਨੇ ਫਰਿਆਦ ਕੀਤੀ ਸੀ ਉਹ ਫਰਿਆਦ ਪੂਰੀ ਹੋ ਗਈ। ਇਹ ਸਭ ਸੋਚ ਕੇ ਹਜ਼ਰਤ ਸੁਲੇਮਾਨ ਪੀਰ ਜੀ ਉਹਨਾਂ ਨੇ ਫਰਿਆਦ ਨਹੀਂ ਕੀਤੀ। ਉਹਨਾਂ ਨੇ ਸੋਚਿਆ ਕਿ ਜੋ ਕੀੜੀ ਨੇ ਫਰਿਆਦ ਕੀਤੀ ਹੈ ਉਹ ਹੀ ਪੂਰੀ ਹੋ ਜਾਵੇ ਤਾਂ ਠੀਕ ਹੈ, ਜੇ ਮੈਂ ਫਰਿਆਦ ਕਰ ਦਿੱਤੀ ਤਾਂ ਇਸ ਕੀੜੀ ਨੂੰ ਲੱਗੇਗਾ ਕਿ ਮੇਰੀ ਫਰਿਆਦ ਜੋ ਕਿ ਘੱਟ ਸੀ। ਸੋ ਉਸ ਤੋਂ ਬਾਅਦ ਹਜ਼ਰਤ ਪੀਰ ਜੀ ਜਿਸੇ ਤਰ੍ਹਾਂ ਹੀ ਆਪਣੇ ਘਰ ਦੇ ਅੰਦਰ ਜਾਂਦੇ ਹਨ, ਨਾਲ ਹੀ ਮੀਂਹ ਪੈਣਾ ਸ਼ੁਰੂ ਹੋ ਜਾਂਦਾ ਹੈ ਅਤੇ ਸੋਚਦੇ ਹਨ ਕਿ ਕੀੜੀ ਦੀ ਫਰਿਆਦ ਪੂਰੀ ਹੋ ਗਈ ਅਤੇ ਕੀੜੀ ਜੋ ਕਿ ਬਹੁਤ ਹੀ ਖੁਸ਼ ਹੋ ਗਈ। ਸਭ ਜੀਵ ਜੰਤੂ, ਪਸ਼ੂ ਪੰਛੀ ਬਹੁਤ ਹੀ ਜ਼ਿਆਦਾ ਖੁਸ਼ ਸੀ ਅਤੇ ਸਭ ਉਸ ਮੀਂਹ ਦੇ ਵਿੱਚ ਨੱਚ ਰਹੇ ਸੀ ਕਿ ਧਰਤੀ 'ਤੇ ਮਾਹੌਲ ਠੀਕ ਹੋ ਗਿਆ, ਸ਼ਾਂਤ ਹੋ ਗਿਆ, ਠੰਡਾ ਹੋ ਗਿਆ। ਸੋ ਉਹਨਾਂ ਦਾ ਰਹਿਣਾ ਵੀ ਸੌਖਾ ਹੋ ਗਿਆ ਕੁਝ ਦਿਨਾਂ ਦੇ ਲਈ। ਸੋ ਇਸ ਤਰ੍ਹਾਂ ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਵੀ ਵਿਅਕਤੀ, ਜੀਵ ਜੰਤੂ ਸੱਚੇ ਤਨ ਮਨ ਧਨ ਦੇ ਨਾਲ ਆਪਣੀ ਫਰਿਆਦ ਕਰਦੇ ਹਨ ਤੇ ਉਹਨਾਂ ਦੀ ਫਰਿਆਦ ਜ਼ਰੂਰ ਪੂਰੀ ਹੁੰਦੀ ਹੈ। ਸੋ ਇਸੇ ਤਰ੍ਹਾਂ ਸਾਨੂੰ ਵੀ ਆਪਣੀ ਫਰਿਆਦ ਸੱਚੇ ਤਨ ਮਨ ਧਨ ਦੇ ਨਾਲ ਕਰਨੀ ਚਾਹੀਦੀ ਹੈ ਤੇ ਸਾਡੀ ਫਰਿਆਦ ਇੱਕ ਨਾ ਇੱਕ ਦਿਨ ਜ਼ਰੂਰ ਪੂਰੀ ਹੋਵੇਗੀ, ਜਿਸ ਤਰ੍ਹਾਂ ਇਸ ਕੀੜੀ ਦੀ ਫਰਿਆਦ ਵੀ ਜਲਦੀ ਹੀ ਪੂਰੀ ਹੋ ਗਈ। ਸੋ ਇਸ ਤਰ੍ਹਾਂ ਸਾਨੂੰ ਵੀ ਇਸੇ ਤਰ੍ਹਾਂ ਆਪਣੀ ਫਰਿਆਦ ਰੱਬ ਜੀ ਅੱਗੇ, ਪੀਰ ਜੀ ਅੱਗੇ, ਅੱਲਾ ਵਾਹਿਗੁਰੂ ਅੱਗੇ ਸੱਚੇ ਤਨ ਮਨ ਧਨ ਦੇ ਨਾਲ ਕਰਨੀ ਚਾਹੀਦੀ ਹੈ। ਜੈ ਪੀਰਾਂ ਦੀ।